ਕਿਹਾ ਜਾਂਦਾ ਹੈ ਕਿ ਹੁਣ ਆਉਣ ਵਾਲਾ ਯੁੱਗ ਹੈ ਜਿਹੜਾ, ਉਹ A I ਦਾ ਯੁੱਗ ਹੈ। A I ਤੋਂ ਕੀ ਭਾਵ ਹੈ? ਆਰਟੀਫਿਸ਼ਲ ਇੰਟੈਲੀਜੈਂਸ, ਯਾਨੀ ਕਿ ਮਸਨੂਈ ਬੁੱਧੀ, ਕਿ ਇੱਕ ਮਸ਼ੀਨ ਹੈ ਜਿਹੜੀ ਉਹ ਬੰਦੇ ਵਾਂਗੂ ਸੋਚ ਸਕਦੀ ਹੈ ਤੇ ਬੰਦੇ ਵਾਂਗੂ ਗੱਲਾਂ ਦਾ ਜਵਾਬ ਦੇ ਸਕਦੀ ਹੈ। ਉਹ ਗੱਲ ਵੀ ਕਰ ਸਕਦੀ ਹੈ, ਕਵਿਤਾ ਵੀ ਲਿਖ ਸਕਦੀ ਹੈ, ਉਹ ਪੇਂਟਿੰਗ ਵੀ ਬਣਾ ਸਕਦੀ ਹੈ। ਤਾਂ ਇਹ ਪਹਿਲਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਕਦੇ ਐਂ ਹੋ ਸਕੂਗਾ। ਪਰ ਹੋਰ ਵੀ ਬਥੇਰਾ ਕੁਛ ਇਹੋ ਜਿਹਾ ਹੋਇਆ ਜਿਹੜਾ ਕਦੇ ਨਹੀਂ ਕਿਸੇ ਨੇ ਸੋਚਿਆ ਸੀ। ਕੀ ਅਸੀਂ ਕਦੇ ਸੋਚਿਆ ਸੀ ਵੀ ਸਾਡੇ ਹੱਥ ਵਿੱਚ ਇੱਕ ਨਿੱਕਾ ਜਿਹਾ ਪੁਰਜਾ ਹੋਊਗਾ ਜਿਹੜਾ ਅਸੀਂ ਹਜ਼ਾਰਾਂ ਮੀਲ ਦੂਰ ਬੈਠੇ ਬੰਦੇ ਨਾਲ ਉਹਦੇ ਤੇ ਗੱਲ ਕਰ ਸਕਾਂਗੇ? ਤਾਂ ਇਹ ਉਹੀ ਗੱਲ ਹੈ ਜੋ ਇੰਟਰਨੈਟ, ਮੋਬਾਈਲ ਫੋਨ ਆਉਣ ਵੇਲੇ ਹੋਈ ਹੈ, ਜਿਸ ਨੇ ਪਹਿਲੇ ਕਮਿਊਨੀਕੇਸ਼ਨ ਦੇ ਸਾਧਨ ਤਾਰਾਂ ਜਾਂ ਦੂਜੇ ਲੈਂਡਲਾਈਨ ਫੋਨ, ਜਿੱਥੇ ਅਸੀਂ ਐਸ ਟੀ ਡੀ ਬੁੱਕ ਕਰਦੇ ਸੀ, ਉਹਨਾਂ ਨੂੰ ਖਤਮ ਕਰ ਦਿੱਤਾ। ਤਾਂ ਇਹ ਦੇ ਵੀ ਦੋ ਪੱਖ ਸੀਗੇ ਕਿ ਤੁਹਾਡੇ ਕੋਲ ਸਹੂਲਤ ਹੈ ਕਿ ਤੁਸੀਂ ਕਿਸੇ ਖਤਰੇ ਵਿੱਚੋਂ ਤੁਸੀਂ ਮੋਬਾਈਲ ਫੋਨ ਤੇ ਗੱਲ ਕਰ ਸਕਦੇ ਹੋ, ਤੁਸੀਂ ਇਨਫੋਰਮ ਕਰ ਸਕਦੇ ਹੋ ਵੀ ਤੁਸੀਂ ਕਿੱਥੇ ਹੈਗੇ ਹੋ। ਇੰਟਰਨੈਟ ਨੂੰ ਯੂਜ਼ ਕਰਕੇ ਤੁਸੀਂ ਗੂਗਲ ਤੋਂ ਕਈ ਚੀਜ਼ਾਂ ਸਿੱਖ ਸਕਦੇ ਹੋ, ਵੇਖ ਸਕਦੇ ਹੋ, ਤੁਸੀਂ ਦੋਸਤਾਂ ਨੂੰ ਮਿਲ ਸਕਦੇ ਹੋ, ਪੁਰਾਣੇ ਦੋਸਤ ਤੁਹਾਨੂੰ ਲੱਭ ਜਾਣਗੇ। ਪਰ ਜਿਵੇਂ ਉਸ ਟੈਕਨੋਲੋਜੀ ਦੇ ਨੁਕਸਾਨ ਸਾਡੇ ਸਾਹਮਣੇ ਆਏ ਆ ਕਿ ਸਾਰਾ ਦਿਨ ਬੱਚੇ ਜਿਹੜੇ ਉਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਤੇ ਲੱਗੇ ਰਹਿੰਦੇ ਆ ਜਾਂ ਉਹ ਮਤਲਬ ਚੈਟਿੰਗ ਕਰਦੇ ਰਹਿੰਦੇ ਆ ਤੇ ਆਪਣਾ ਟਾਈਮ ਵੇਸਟ ਕਰਦੇ ਆ, ਤੇ ਜਿਨ੍ਹਾਂ ਦਿਨਾਂ ਵਿੱਚ ਉਹਨਾਂ ਨੇ ਪੜ੍ਹਾਈ ਕਰਨੀ ਹੁੰਦੀ ਹੈ ਜਾਂ ਆਪਦਾ ਕੋਈ ਕੈਰੀਅਰ ਬਣਾਉਣਾ ਹੁੰਦਾ ਹੈ, ਉਦੋਂ ਉਹਨਾਂ ਦਾ ਜ਼ਿਆਦਾਤਰ ਟਾਈਮ ਹੈ ਜਿਹੜਾ ਉਹ ਫੋਨ ਦੇ ਉੱਤੇ ਜਿਹੜੇ ਫਾਲਤੂ ਦੇ ਕੰਮ ਹੈ ਉਹਨਾਂ 'ਚ ਜ਼ਿਆਦਾ ਵੇਸਟ ਹੁੰਦਾ ਹੈ। ਤਾਂ ਇਹਨੂੰ ਅਸੀਂ ਫੋਨ ਦੀ ਐਡਿਕਸ਼ਨ ਵੀ ਕਹਿ ਸਕਦੇ ਹਾਂ। ਹੁਣ ਇਹ ਐਡਿਕਸ਼ਨ ਹੈ A I ਦੇ ਆਉਣ ਕਾਰਨ ਹੋਰ ਵੀ ਵੱਧ ਗਈ ਹੈ, ਕਿਉਂਕਿ A I we phone ਦਾ ਹਿੱਸਾ ਹੈ। ਤਾਂ A I ਦੇ ਨਾਲ ਤਾਂ ਹੁਣ ਇੱਥੋਂ ਤੱਕ ਵਧਿਆ ਪਿਆ ਕਿ ਜਿਵੇਂ ਲੜਕੇ ਆ ਜਿਹੜੇ ਉਹ A I ਨੂੰ ਲੜਕੀ ਦੇ ਤੌਰ ਤੇ ਜਾਂ ਲੜਕੀਆਂ A I ਨੂੰ ਲੜਕੇ ਦੇ ਤੌਰ ਤੇ ਆਪਦੇ ਦੋਸਤ ਬਣਾ ਕੇ ਉਸ ਨਾਲ ਹੀ ਗੱਲਬਾਤ ਕਰਦੇ ਰਹਿੰਦੇ, ਯਾਨੀ ਕਿ ਦੋ ਮਨੁੱਖਾਂ ਦਾ ਆਪਸ ਵਿੱਚ ਇੰਟਰੈਕਸ਼ਨ ਖਤਮ ਹੋ ਰਿਹਾ। ਪਰ ਕੀ ਤੁਸੀਂ A I ਨਾਲ ਦੋਸਤੀ ਕਰਕੇ ਉਹ ਰਿਸ਼ਤਾ ਜਾਂ ਨੇੜਤਾ ਮਹਿਸੂਸ ਕਰ ਸਕਦੇ ਹੋ ਜੋ ਤੁਸੀਂ ਆਪਦੇ ਇੱਕ ਸਾਥੀ ਨਾਲ ਕਰਦੇ ਹੋ, ਜੋ ਤੁਸੀਂ ਸਾਥੀ ਦੇ ਟੱਚ ਨਾਲ ਮਹਿਸੂਸ ਕਰਦੇ ਹੋ ਜਾਂ ਤੁਸੀਂ ਸਾਥੀ ਦੇ ਕੰਸਰਨ ਨਾਲ ਮਹਿਸੂਸ ਕਰਦੇ ਹੋ?
ਜਾਂ ਸਾਥੀ ਦੇ ਨਾਲ ਸੈਕਸ ਕਰਕੇ ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਤਿਆਰ ਕਰਦੇ ਹੋ, ਇਹ ਪੋਸੀਬਲ ਨਹੀਂ ਹੈ। ਤਾਂ ਇਸ ਕਰਕੇ ਇਹ ਇਹਨੂੰ ਸਮਝਣ ਦੀ ਲੋੜ ਹੈ ਕਿ ਤੁਸੀਂ A I ਨੂੰ ਵਰਤਣਾ ਕਿਵੇਂ ਹੈ। ਤੁਸੀਂ A I ਤੋਂ ਡਾਟਾ ਕਲੈਕਟ ਕਰ ਸਕਦੇ ਹੋ, ਕਿਉਂਕਿ ਨੌਲੇਜ ਬਹੁਤ ਜ਼ਿਆਦਾ ਆ ਗਈ ਹੈ। ਤੁਸੀਂ ਉਹਦੀ ਮਦਦ ਲੈ ਸਕਦੇ ਹੋ ਕਿ ਉਹ ਤੁਹਾਨੂੰ ਕਾਫੀ ਸਾਰੀਆਂ ਕਿਤਾਬਾਂ ਵਿੱਚੋਂ ਵੇਖ ਕੇ ਉਹ ਕੁਛ ਲੱਭ ਦੇ। ਪਰ ਸਿਰਫ A I ਤੇ ਡਿਪੈਂਡ ਕਰਨਾ ਬਹੁਤ ਘਾਤਕ ਹੋ ਸਕਦਾ ਹੈ, ਕਿਉਂਕਿ A I ਨੇ ਉਹੀ ਜਵਾਬ ਦੇਣੇ ਆ ਜਿਹੜੇ ਉਹਨੂੰ ਫੀਡ ਕੀਤੇ ਗਏ ਹੈ, ਤੇ ਜੇ ਕੋਈ ਉਹਦੇ ਵਿੱਚ ਗਲਤ ਡਾਟਾ ਫੀਡ ਕਰ ਦਿੰਦਾ ਤਾਂ ਉਹ ਤੁਹਾਨੂੰ ਜਵਾਬ ਵੀ ਗਲਤ ਦੇਗੀ। ਜਿਵੇਂ ਗੂਗਲ ਲੈਂਸ ਹੈ, ਉਹਦੀ ਤੁਸੀਂ ਕਿਤੇ ਫੋਟੋ ਖਿੱਚੋ ਤਾਂ ਉਹ ਉਹ ਵੀ ਸਿੱਖਦਾ ਪਿਆ ਜੇ, ਕਈ ਵਾਰੀ ਉਹ ਬੂਟੇ ਦਾ ਜਵਾਬ ਗਲਤ ਦੇ ਦਿੰਦਾ ਜੇ ਤੁਸੀਂ ਉਹਨੂੰ ਲਗਾਓ ਤਾਂ। ਜਿਵੇਂ ਕਿ ਮੈਂ ਹੁਣੇ ਇੱਕ ਵਾਈਟ ਚੰਦਨ ਦਾ ਬੂਟਾ ਖਰੀਦਿਆ ਤੇ ਜਦੋਂ ਉਹਦੇ ਤੇ ਲਗਾਇਆ ਤਾਂ ਉਹਨੇ ਉਹਨੂੰ ਜਾਮਨ ਦੱਸਤਾ, ਜਾਮਨ ਦਾ ਬੂਟਾ। ਜਾਮਨ ਦਾ ਬੂਟਾ ਮੇਰੇ ਘਰ ਲੱਗਿਆ ਹੋਇਆ, ਤਾਂ ਮੈਂ ਜਾਣਦੀ ਹਾਂ ਵੀ ਉਹ ਨਹੀਂ ਹੈ। ਤਾਂ ਜਿਨ੍ਹਾਂ ਨੇ ਚੰਦਨ ਲਾਇਆ ਹੋਇਆ ਸੀ, ਮੈਂ ਉਹਨਾਂ ਦੀ ਵੀਡੀਓ ਦੇ ਨਾਲ ਪੱਤੇ ਮਿਲਾ ਕੇ ਉਹਨੂੰ ਕਨਫਰਮ ਕੀਤਾ। ਤਾਂ ਤੁਹਾਨੂੰ ਬਹੁਤ ਸਾਵਧਾਨੀ ਨਾਲ ਇਹਨੂੰ ਵਰਤਣਾ ਪਏਗਾ ਜੇ ਤੁਸੀਂ ਵਰਤਣਾ ਹੈ। ਪਰ ਹਾਂ, ਡਾਟਾ ਇਕੱਠਾ ਕਰਨ ਲਈ ਜਾਂ ਡਾਟਾ ਨੂੰ ਇੱਕ ਥਾਂ ਤੇ ਕਰਨ ਲਈ ਜਾਂ ਕੁਝ ਛੋਟਾ ਮੋਟਾ ਹੋਰ ਕੰਮ ਕਰਵਾਉਣ ਲਈ ਇਹਨੂੰ ਤੁਸੀਂ ਵਧੀਆ ਤਰੀਕੇ ਨਾਲ ਵਰਤ ਵੀ ਸਕਦੇ ਹੋ ਤੇ ਆਪਣਾ ਟਾਈਮ ਸੇਵ ਕਰ ਸਕਦੇ ਹੋ। ਪਰ ਜੇ ਤੁਸੀਂ ਇਹਦੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰੋਗੇ, ਫਿਰ ਤੁਸੀਂ ਠੱਗੇ ਵੀ ਜਾ ਸਕਦੇ ਹੋ। ਇਸ ਕਰਕੇ ਮੇਰੀ ਨੌਜਵਾਨ ਪੀੜ੍ਹੀ ਨੂੰ ਇਹ ਸਲਾਹ ਹੈ ਕਿ A I ਨੂੰ ਸਿੱਖੋ ਜ਼ਰੂਰ, ਪਰ ਉਹਨੂੰ ਬਹੁਤ ਧਿਆਨ ਨਾਲ ਵਰਤੋ ਤੇ ਉਹਦੇ ਵਿੱਚੋਂ ਇਹੋ ਜਿਹੇ A I ਦੇ ਐਪ ਡਾਊਨਲੋਡ ਕਰੋ ਜਿਹੜੇ ਨਾਲ ਤੁਹਾਨੂੰ ਹਿੰਟ ਵੀ ਦਿੰਦੀ ਹੋਵੇ ਕਿ ਉਹਨੇ ਇਹ ਡਾਟਾ ਕਿੱਥੋਂ ਲਿਆ। ਉਹਦੇ ਵਿੱਚ ਥੱਲੇ ਰੈਫਰੈਂਸ ਲਿਖੇ ਹੁੰਦੇ ਆ, ਫਿਰ ਉਸ ਰੈਫਰੈਂਸ ਨੂੰ ਖੋਲ੍ਹ ਕੇ ਤੁਸੀਂ ਵੇਖੋ ਵੀ ਉਹਨੇ ਕਿ ਰੈਫਰੈਂਸ ਕਿੱਥੋਂ ਲਿਆ, ਤੇ ਫਿਰ ਤੁਸੀਂ ਆਪਦੀ ਜੱਜਮੈਂਟ ਬਣਾਓ ਵੀ ਉਹ ਰੈਫਰੈਂਸ ਸਹੀ ਵੀ ਹੈ ਕਿ ਗਲਤ। ਜਿਵੇਂ ਹੁਣ ਆਪਾਂ ਜਾਣਦੇ ਹਾਂ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਆਈਆਂ, ਤਾਂ ਜਿਹੜੀਆਂ ਫੌਜੀ ਫੌਜੀ ਅਫਸਰਾਂ ਨੇ ਲਿਖੀਆਂ, ਉਹਦੇ ਵਿੱਚ ਕਾਫੀ ਸਾਰਾ ਡਾਟਾ ਗਲਤ ਵੀ ਹੈ। ਕੁਛ ਲੋਕਾਂ ਨੇ, ਜਿਵੇਂ ਗਵਰਨਰ ਪਾਂਡੇ ਨੇ ਲਿਖੀ, ਉਹਦੇ ਵਿੱਚ ਕੁਛ ਡਾਟਾ ਵਧੀਆ ਵੀ ਹੈ, ਉਹਨਾਂ ਨੇ ਸੱਚਾਈ ਲਿਖੀ ਹੈ। ਜਿਹੜੇ ਵਿੱਚ ਰਹੇ ਹੈ ਖਾੜਕੂ ਮੂਵਮੈਂਟ ਦੇ, ਉਹਨਾਂ ਦੇ ਡਾਟਾ ਅਲੱਗ ਤਰੀਕੇ ਦਾ ਆਇਆ। ਤਾਂ ਇਹ ਦ੍ਰਿਸ਼ਟੀਕੋਣ ਅੱਡ ਅੱਡ ਹੁੰਦਾ ਹੈ, ਇਤਿਹਾਸ ਲਿਖਣ ਦਾ ਦ੍ਰਿਸ਼ਟੀਕੋਣ ਵੀ ਅੱਡ ਅੱਡ ਹੁੰਦਾ ਹੈ। ਤਾਂ ਕਦੋਂ ਕਿਹਨੇ ਕੀ ਲਿਖਿਆ ਹੈ, ਕਿਸ ਕਿਤਾਬ ਨੇ ਕਿਸ ਐਂਗਲ ਤੋਂ ਲਿਖਿਆ ਹੈ, ਉਹਨੂੰ ਜਾਣਨ ਵਾਸਤੇ ਉਸ ਕਿਤਾਬ ਬਾਰੇ ਜਾਣਕਾਰੀ ਬਹੁਤ ਜ਼ਰੂਰੀ ਹੈ। ਸੋ ਕਿਤਾਬਾਂ ਪੜ੍ਹਨਾ ਤੁਹਾਡੇ ਜੀਵਨ ਦਾ ਅੰਗ ਹਮੇਸ਼ਾ ਰਹਿਣਾ ਚਾਹੀਦਾ ਹੈ।
ਫਿਰ ਤੁਸੀਂ ਸ- ਉਲਟਾ ਇਹਦੀ ਸਹੀ ਵਰਤੋਂ ਜ਼ਿਆਦਾ ਚੰਗੀ ਤਰੀਕੇ ਨਾਲ ਕਰ ਸਕੋਗੇ। ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਸਿਰਫ A I ਤੇ ਡਿਪੈਂਡੈਂਟ ਰਹੀਏ, ਫਿਰ ਮਾਰ ਵੀ ਖਾ ਸਕਦੇ ਹੋ। ਤਾਂ ਇੰਨਾ ਹੀ ਮੈਂ ਕਹਿਣਾ ਚਾਹੂੰਗੀ ਵੀ A I ਨੂੰ ਵਰਤੋ, ਪਰ ਸਿਆਣਪ ਨਾਲ ਵਰਤੋ ਤੇ ਆਪਣਾ ਟਾਈਮ ਇੰਨਾ ਜ਼ਾਇਆ ਨਾ ਕਰੋ ਕਿ ਤੁਸੀਂ ਫੋਨ ਦੇ ਜਾਂ A I ਦੇ ਐਡਿਕਟ ਹੋ ਜਾਓ ਤੇ ਇਹਦੇ ਰਾਹੀਂ ਦੋਸਤੀਆਂ ਬਣਾਉਣ ਲੱਗ ਜਾਓ। ਦੋਸਤੀਆਂ ਹਮੇਸ਼ਾ ਮਨੁੱਖਾਂ ਨਾਲ ਬਣਾਓ, ਉਹਨਾਂ ਦੇ ਟੱਚ ਨੂੰ ਇੰਜੋਏ ਕਰੋ, ਉਹਨਾਂ ਦੀ ਨੇੜਤਾ ਨੂੰ ਇੰਜੋਏ ਕਰੋ ਤੇ ਉਹਨਾਂ ਨਾਲ ਰਿਸ਼ਤੇ ਦੇ ਜਿਹੜੀ ਇੱਕ ਸੁਹਜ ਹੈ, ਕੋਮਲਤਾ ਹੈ, ਉਹਨੂੰ ਇੰਜੋਏ ਕਰੋ। ਬਹੁਤ ਬਹੁਤ ਧੰਨਵਾਦ।